ਤੇ ਵਿਦ ਉਹਦੇ ਨਾਲ ਇਹ ਉਹਦੀ ਰੈਜ਼ੀਡੈਂਸ ਦਾ ਜੋ ਹੈਗਾ, ਉਹ ਵੀ ਮੁਸਲਮ ਭਾਈਚਾਰਾ।
ਕੋਰਟ ਵੱਲੋਂ ਆਰਡਰ ਆ, ਕੋਰਟ ਦੇ ਬੰਦੇ ਵੀ ਆਏ ਹੋਏ ਨੇ।
ਕਿ ਇਹਨਾਂ ਨੂੰ ਜਗ੍ਹਾ ਜੋ ਇਹ ਖਾਲੀ ਕਰਵਾਈ ਜਾਵੇ।
ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਹੀ ਤੇ ਤੁਸੀਂ ਸਾਡੇ ਜੁੜੇ Daily Jagraon News ਦੇ ਨਾਲ। ਸੋ ਅਸੀਂ ਅੱਜ ਆਏ ਹਾਂ ਜੀ ਗੁਰਦੁਆਰਾ ਮਸਤਗੜ੍ਹ ਸਾਹਿਬ, ਤਹਿਸੀਲ ਚੌਂਕ ਜਗਰਾਉਂ ਦੇ ਵਿੱਚ, ਜਿੱਥੇ ਕਿ ਕੁਝ ਜਥੇਬੰਦੀਆਂ, ਸਿੱਖ ਜਥੇਬੰਦੀਆਂ ਤੇ ਵਕਫ ਬੋਰਡ ਦੇ ਅਧਿਕਾਰੀ ਆਏ ਹੋਏ ਆ। ਕੀ ਮਸਲਾ ਵਾ, ਜਾਣਾਂਗੇ ਅਸੀਂ ਬਾਬਾ ਗੁਰਪ੍ਰੀਤ, ਜਸਪ੍ਰੀਤ ਸਿੰਘ।
ਲੰਮਾ ਸਮਾਂ ਜਾਣ ਤੋਂ ਬਾਅਦ ਫਿਰ ਆਫਟਰ ਆਲ ਕੇਸ ਦਾ ਫੈਸਲਾ ਇਹਨਾਂ ਦੇ ਹੱਕ 'ਚ ਆਇਆ ਵਾ।
ਜੀ, ਇਹ ਫੈਸਲਾ ਹੱਕ 'ਚ ਵਕਫ ਬੋਰਡ ਦੇ ਆਇਆ ਸੀ?
ਹਾਂਜੀ, ਮੁਸਲਮ ਭਾਈਚਾਰੇ ਦੇ ਹੱਕ 'ਚ ਆਇਆ।
ਜੀ।
ਤੇ ਇਹਨਾਂ ਦੇ ਸਖਤੀ ਨਾਲ ਆਰਡਰ ਪਾਸ ਕੀਤੇ ਨੇ ਮਾਣਯੋਗ ਕੋਰਟ ਨੇ ਕਿ ਇਹਨਾਂ ਨੂੰ ਜਗ੍ਹਾ ਜੋ ਇਹ ਖਾਲੀ ਕਰਵਾਈ ਜਾਵੇ।
ਜੀ। ਜੀ।
ਸੋ ਡਿਸਪਿਊਟ ਬਣ ਗਿਆ ਜੀ, ਮਸਲਾ ਬੜਾ ਕੰਪਲਿਕੇਟ ਇਸ਼ੂ ਬਣ ਗਿਆ ਹੈ, ਕੰਪਲਿਕੇਟਡ।
ਜੀ।
ਤੇ ਇਹਨਾਂ ਵੱਲੋਂ ਸਾਨੂੰ ਰਿਕੁਐਸਟ ਸੀ ਕਿ ਸਤਿਕਾਰ ਕਮੇਟੀ ਜਥੇਬੰਦੀ ਇਹਨਾਂ ਦੋਨਾਂ ਧਿਰਾਂ ਦਾ, ਗ੍ਰੰਥੀ ਸਿੰਘ ਨਾਲ ਤੇ ਮੁਸਲਮ ਭਾਈਚਾਰੇ ਦਾ, ਆਪਸ ਦੇ ਵਿੱਚ ਦੋਨਾਂ ਧਿਰਾਂ ਦਾ ਬਿਠਾ ਕੇ ਕਿਸੇ ਤਰੀਕੇ ਨਾਲ
ਜੀ। ਰਾਜੀਨਾਮਾ ਕਰਾ
ਕੰਪਰੋਮਾਈਜ਼ ਕਰਾਵੇ।
ਸੌਰਟ ਆਊਟ ਕਰਾਈਏ, ਉਲਝੇ ਹੋਏ ਸਥਿਤੀ ਨੂੰ ਮਤਲਬ ਪਿਆਰ ਨਾਲ, ਪ੍ਰੇਮ ਨਾਲ, ਪੀਸਫੁਲੀ ਕਿਸੇ ਤਰੀਕੇ ਨਾਲ ਕੋਈ ਕਰਾਈਏ ਇਹਨਾਂ ਦਾ ਹੱਲ।
ਜੀ।
ਅੱਛਾ ਬਾਬਾ ਜੀ, ਇਸ ਤੋਂ ਬਾਅਦ ਤੁਸੀਂ ਗੁਰਦੁਆਰਾ ਸਾਹਿਬ ਆਏ ਆ, ਕੀ ਮਸਲਾ ਬਣਿਆ ਪੂਰਾ?
ਗੁਰਦੁਆਰਾ ਸਾਹਿਬ ਜੀ, ਅਸੀਂ ਦੋਨਾਂ ਪਾਰਟੀਆਂ ਨੂੰ ਬਿਠਾਇਆ ਵਾ।
ਜੀ।
ਤੇ ਉੱਥੇ ਜਿੱਥੇ ਗ੍ਰੰਥੀ ਸਿੰਘ ਵੱਲੋਂ ਇਹ ਕਿਹਾ ਗਿਆ ਕਿ ਮਤਲਬ ਉਹਦੀ ਰਿਹਾਇਸ਼ ਦਾ ਕੋਈ ਇਸ਼ੂ ਸੀਗਾ ਕਿ ਉਹ ਕਹਿੰਦਾ ਵੀ ਖੜ੍ਹੇ ਪੈਰ ਮੈਂ ਵੀ ਆਪਣੀ ਰਿਹਾਇਸ਼ ਦਾ ਕੀ ਕਰਾਂ।
ਹਾਂਜੀ।
ਉਹਦੀ ਉਹ ਵਾਜਬ ਸੀਗੀ ਜੋ ਗੱਲ ਉਹ ਕਹਿ ਰਿਹਾ ਸੀ।
ਹਾਂਜੀ, ਹਾਂਜੀ।
ਤੇ ਪਰ ਉੱਥੇ ਹੀ ਮਤਲਬ ਇਹਨਾਂ ਨੇ ਉਹਨੂੰ ਆਸ਼ਵਾਸਨ ਦਿੱਤਾ ਕਿ ਰਿਹਾਇਸ਼ ਦਾ ਵੀ ਕਰਾਂਗੇ ਤੇ ਅਸੀਂ ਰੈਂਟ ਵੀ ਪੇ ਕਰਾਂਗੇ।
ਜੀ।
ਵਕਫ ਬੋਰਡ ਦੇ ਅਧਿਕਾਰੀਆਂ ਨੇ ਉਹਨਾਂ ਨੂੰ ਕੀ ਆਸ਼ਵਾਸਨ ਦਿੱਤਾ ਜੀ?
ਇਹਨਾਂ ਨੇ ਆਸ਼ਵਾਸਨ ਦਿੱਤਾ ਜੀ ਕਿ ਇਹ ਇੱਕ ਤਾਂ ਉਹਨੂੰ ਪਲਾਟ ਜਗ੍ਹਾ ਲੈ ਕੇ ਅਲਾਟ ਲੈ ਕੇ ਦੇਣਗੇ।
ਵਕਫ ਬੋਰਡ ਦੀ ਜਗ੍ਹਾ ਹੀ?
ਮਤਲਬ ਹਾਂਜੀ, ਤੇ ਉਹਨੂੰ ਰਿਲੀਜ਼ ਤੇ ਪੱਕਾ ਕਰਨਗੇ ਉਹਦੇ ਨਾਲ ਸਾਰਾ ਜੋ ਹੈਗਾ ਕਮਿਟਮੈਂਟ। ਤੇ ਵਿਦ ਉਹਦੇ ਨਾਲ ਇਹ ਉਹਦੀ ਰੈਜ਼ੀਡੈਂਸ ਦਾ ਜੋ ਹੈਗਾ, ਉਹ ਵੀ ਮੁਸਲਮ ਭਾਈਚਾਰਾ ਆਪਣੇ ਸਾਰਾ ਭਾਈਚਾਰਾ ਖਰਚਾ ਇਕੱਠਾ ਕਰਕੇ ਉਹਦੀ ਰੈਜ਼ੀਡੈਂਸ, ਕਮਰੇ, ਲੈਟਰਿਨ, ਬਾਥਰੂਮ, ਰਸੋਈ, ਸਾਰਾ ਉਹ ਵਧੀਆ ਇੱਕ ਘਰ ਉਹਨੂੰ ਬਣਾ ਕੇ ਦੇਣਗੇ।
ਜੀ।
ਸੋ ਇਹ ਸਾਰਾ ਕੁਝ ਗੱਲਾਂ ਬਾਤਾਂ ਚੱਲੀਆਂ ਨੇ, ਪਰ ਆਫਟਰ ਆਲ ਮਤਲਬ ਇਹਨਾਂ ਗੱਲਾਂ ਦੇ ਉੱਪਰ ਉਦੋਂ ਵਿਰਾਮ ਲੱਗ ਗਿਆ ਜਦੋਂ ਇੱਕਦਮ ਹੀ ਉਹ ਗ੍ਰੰਥੀ ਸਿੰਘ ਦੇ ਪਰਿਵਾਰ ਵੱਲੋਂ ਇਹਨਾਂ ਗੱਲਾਂ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ।
ਕੀ ਕਾਰਨ?
ਸੋ ਮਾਣਯੋਗ ਹੁਣ ਕੋਰਟ ਵੱਲੋਂ ਹੁਕਮ ਨੇ ਜੀ, ਆਰਡਰ ਨੇ।
ਜੀ।
ਤੇ ਉਹ ਆਰਡਰਸ ਦੇ ਵਿੱਚ ਤਾਂ ਸਾਡਾ ਨਹੀਂ ਹੈਗਾ ਕਿ ਅਸੀਂ ਕੋਈ ਅੜਚਣ ਨਹੀਂ ਬਣਨਾ, ਨਾ ਸਾਡਾ ਕੋਈ ਉਹਦੇ 'ਚ ਦਖਲ ਹੈਗਾ।
ਜੀ।
ਪਰ ਸਾਡਾ ਇਹ ਆ ਕਿ ਰਿਸਪੈਕਟ ਆਫ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਲਈ ਅਸੀਂ ਵਚਨਬੱਧ ਆ, ਸਾਡੀ ਜਥੇਬੰਦੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ। ਸੋ ਕਿਸੇ ਤਰ੍ਹਾਂ ਦਾ ਵੀ ਕੋਈ ਇਹਨਾਂ ਦਾ ਆਪਸੀ ਮਾਹੌਲ ਬਣਦਾ ਵਾ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਿਕਾਰ ਦੀ ਕੋਈ ਸਾਨੂੰ ਦਿਖਦੀ ਆ ਤਾਂ ਉਹਦੇ ਲਈ ਅਸੀਂ ਇੱਥੇ ਮਤਲਬ ਹਾਜ਼ਰ ਆ ਤੇ ਵਚਨਬੱਧ ਆ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਲਈ ਸਾਡੀ।
ਗੁਰਦੁਆਰੇ ਦੇ ਗ੍ਰੰਥੀ ਸਿੰਘ ਵੱਲੋਂ ਵੀ ਤੁਹਾਨੂੰ ਕੋਈ ਐਪਲੀਕੇਸ਼ਨ ਆਈ ਗੁਰੂ ਸਾਹਿਬ ਦੇ ਸਤਿਕਾਰ ਵਾਸਤੇ ਜਾਂ ਮੁਸਲਮ ਭਾਈਚਾਰੇ ਵੱਲੋਂ?
ਨਹੀਂ ਜੀ, ਉਹਦੇ ਵੱਲੋਂ ਨਹੀਂ ਕੋਈ ਆਈ ਹੈਗੀ, ਮੁਸਲਮ ਭਾਈਚਾਰੇ ਵੱਲੋਂ ਆਈ ਆ ਤਾਂ ਐਪਲੀਕੇਸ਼ਨ।
ਜੀ।
ਤੇ ਬਹੁਤ ਕੋਸ਼ਿਸ਼ ਕੀਤੀ ਜੀ ਅਸੀਂ ਸੰਗਤ ਰੂਪ ਦੇ ਵਿੱਚ ਬੈਠ ਕੇ ਕਿ ਇਹਨਾਂ ਦਾ ਕਿਸੇ ਤਰੀਕੇ ਨਾਲ ਆਪਸੀ ਸਮਝੌਤਾ ਹੋਵੇ।
ਤੇ ਅੱਗੇ ਤੁਸੀਂ ਇਹਨਾਂ ਵੀ
ਵਕਫ ਬੋਰਡ ਦੇ ਅਧਿਕਾਰੀ ਵੀ ਸਾਡੇ ਨਾਲ ਆਏ ਹੋਏ ਆ, ਅਸੀਂ ਉਹਨਾਂ ਨਾਲ ਵੀ ਗੱਲਬਾਤ। ਬਾਈ ਜੀ, ਕੀ ਮਸਲਾ ਬਣਿਆ ਜੀ ਪੂਰਾ, ਹੁਣ ਇਸ ਟਾਈਮ ਕੀ ਸਿਚੁਏਸ਼ਨ ਆ, ਕੀ ਸਥਿਤੀ ਹੈ ਜੀ?
ਇਹ ਤਕਰੀਬਨ ਅੱਜ ਤੋਂ 15-16 ਸਾਲ ਪਹਿਲਾਂ ਸਾਡਾ ਕੋਰਟ 'ਚ ਕੇਸ ਚੱਲਦਾ ਸੀਗਾ ਜਿਹਦੇ ਵਿੱਚ ਅਸੀਂ ਬਹੁਤ ਮਿਹਨਤ ਕਰਕੇ ਕੋਰਟ 'ਚੋਂ ਕੇਸ ਜਿੱਤਿਆ।
ਜੀ,
ਹੁਣ ਆਰਡਰ ਆਏ ਹੋਏ ਆ, ਅੱਜ ਕਬਜ਼ਾ ਲੈਣ ਦੇ ਆਰਡਰ ਆਏ ਹੋਏ ਆ, ਜਿਨ੍ਹਾਂ ਨਾਲ ਮੇਰੇ ਉੱਚ ਅਧਿਕਾਰੀ ਵੀ ਆਏ ਹੋਏ ਆ, ਮੁਸਲਮਾਨ ਕਮੇਟੀ ਦੇ ਵੀ ਆਏ ਹੋਏ ਆ ਬੰਦੇ ਤੇ ਅੱਜ ਅਸੀਂ ਕਬਜ਼ਾ ਲਵਾਂਗੇ।
ਜੀ।
ਜਿਹੜਾ ਤੁਹਾਡੇ ਰਾਜੀਨਾਮੇ ਲਈ ਜਥੇਬੰਦੀਆਂ ਬੈਠੀਆਂ ਸੀ, ਕੋਈ ਰਾਜੀਨਾਮੇ ਦੀ ਗੱਲ ਨੇੜੇ ਲੱਗੀ ਤਾਂ
ਠੀਕ ਹੈ ਜੀ।
ਰਾਜੀਨਾਮੇ ਅਸੀਂ ਇੱਕ ਇਨਸਾਨੀਅਤ ਤੌਰ ਤੇ ਉਹਨਾਂ ਦੀ ਮਦਦ ਕਰਨ ਨੂੰ ਆਖਿਆ ਸੀਗਾ ਔਰ ਉਹ ਨਹੀਂ ਮੰਨੇ ਹੈਗੇ।
ਜੀ,
ਹੁਣ ਅਸੀਂ ਇਹਦੇ ਵਿੱਚ ਤਾਂ ਕੁਝ ਕਰ ਨਹੀਂ ਸਕਦੇ।
ਨਹੀਂ, ਪਰਿਵਾਰ ਨੂੰ ਵੀ ਤੁਸੀਂ ਕਿਹਾ ਨਾ ਵੀ ਕਿਤੇ ਹੋਰ ਜਗ੍ਹਾ ਲੈ ਦੋਗੇ, ਇਹੀ ਜਗ੍ਹਾ ਕਿਉਂ ਖਾਲੀ ਕਰ ਜ਼ਰੂਰੀ ਹੈ ਖਾਲੀ ਕਰਾਉਣੀ?
ਹਾਂ, ਇਹ ਤਾਂ ਜੀ ਇੱਕ ਮਸਜਿਦ ਦੀ ਜਗ੍ਹਾ, ਇਹ ਮਸਜਿਦ ਵਾਸਤੇ ਹੀ ਬਣੂਗੀ, ਇੱਥੇ ਮਸਜਿਦ ਹੀ ਬਣਾਉਣੀ ਹੈ
ਜੀ। ਨਹੀਂ, ਕਿਸੇ ਹੋਰ ਵੀ ਤੁਸੀਂ ਕਹਿ ਰਹੇ ਸੀ ਨਾ ਕਿਸੇ ਹੋਰ ਪਾਸੇ ਪਲਾਟ ਲੈ ਕੇ ਦੋਗੇ।
ਹਾਂ, ਵਕਫ ਬੋਰਡ ਦੀਆਂ ਜ਼ਮੀਨਾਂ ਜਗਰਾਉਂ ਵਿੱਚ ਬਹੁਤ ਪਈਆਂ ਵਾ।
ਇਹਨਾਂ ਨੇ ਕਿੰਨੇ ਚਿਰ ਤੋਂ ਕਿਰਾਇਆ ਨਹੀਂ ਭਰਿਆ ਜੀ ਇਹ ਜਗ੍ਹਾ ਦਾ?
ਇਹ ਤਾਂ ਜਿੰਨੇ ਚਿਰ ਦੇ ਬੈਠੇ ਕਿਰਾਇਆ ਭਰੇ ਦਿੱਤਾ ਹੀ ਨਹੀਂ ਹੈਗਾ ਸਾਨੂੰ, ਕਿਰਾਇਆ ਨਹੀਂ ਦਿੱਤਾ ਹੈਗਾ।
ਜੀ। ਖਾਲੀ ਕਰਾਉਣ ਦਾ ਮੇਨ ਰੀਜ਼ਨ ਇਹ ਆ ਕਿ ਕੋਈ ਹੋਰ ਰੀਜ਼ਨ ਆ ਜੀ?
ਨਹੀਂ, ਖਾਲੀ ਕਰਾਉਣ ਦਾ ਮਤਲਬ ਮੇਰੀ ਜੀ ਨਾ ਮੁਸਲਮਾਨ ਭਾਈਚਾਰੇ ਦੀ ਗਾਈ ਸੀ ਵੀ ਸਾਨੂੰ ਬੱਸ ਸਟੈਂਡ ਦੇ ਨੇੜੇ ਮਸਜਿਦ ਬਣਾਈ ਜਾਵੇ।
ਬੱਸ ਸਟੈਂਡ ਦੇ ਨੇੜੇ ਤੇੜੇ ਕਿਤੇ ਮਸਜਿਦ ਦੀ ਜਗ੍ਹਾ ਉਪਲਬਧ ਕਰਾਈ ਜਾਵੇ
ਮਸਜਿਦ, ਹਾਂ, ਇਹ ਮਸਜਿਦ ਸੀ, ਅਸੀਂ ਇਹੀ ਕਾਇਮ ਕਰਨੀ ਹੈ।
ਜੀ। ਇੱਥੇ ਪਹਿਲਾਂ ਮਸਜਿਦ ਸੀ ਜੀ।
ਹਾਂ, ਮਸਜਿਦ ਦੀ ਪ੍ਰਾਪਰਟੀ
ਠੀਕ ਹੈ ਜੀ।
ਕਿੰਨੇ ਟਾਈਮ ਤੋਂ ਕੇਸ ਚੱਲ ਰਿਹਾ ਤੁਹਾਡਾ ਇਹ?
ਇਹ 15-16 ਸਾਲ ਤੋਂ ਚੱਲਦਾ।
15-16 ਕੇਸ ਤੋਂ ਮਾਨਯੋਗ ਅਦਾਲਤ ਦੇ ਵਿੱਚ ਕੇਸ।
ਹਾਂਜੀ,
ਸੋ ਸਾਡੇ ਨਾਲ ਪਰਿਵਾਰ ਵੀ ਆ ਰਾਜੂ ਜੀ। ਵੀਰ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇਸ ਜਗ੍ਹਾ ਦੇ ਉੱਤੇ ਮਤਲਬ ਬੈਠਿਆਂ ਨੂੰ ਤੁਹਾਨੂੰ?
60-65 ਸਾਲ ਹੋ ਗਏ ਤਕਰੀਬਨ ਬੈਠਿਆਂ ਨੂੰ ਤਾਂ।
60-65 ਸਾਲ ਤੋਂ ਤੁਸੀਂ ਇਸ ਜਗ੍ਹਾ ਤੇ ਕਾਬਜ਼ ਹੋ ਤੇ ਵਕਫ ਬੋਰਡ ਦੇ ਅਧਿਕਾਰੀਆਂ ਦਾ ਕਹਿਣਾ ਵਾ ਤੁਸੀਂ ਕੋਈ ਵੀ ਇਹਦਾ ਰੈਂਟ ਨਹੀਂ ਦੇ ਰਹੇ
ਹਾਂ, ਨਹੀਂ, ਰੈਂਟ ਕਾਹਦਾ ਦੇਣਾ ਸੀ? ਗੁਰਦੁਆਰਾ ਸਾਹਿਬ ਬਣਾਇਆ ਹੋਇਆ ਪਹਿਲਾਂ ਤੋਂ ਲੈ ਕੇ, ਕਿਉਂਕਿ ਸੰਗਤ ਸਰਵਾ ਸੁਬਾਹ ਸ਼ਾਮ ਮੱਥਾ।
ਜੀ। ਨਹੀਂ, ਵਕਫ ਬੋਰਡ ਦੇ ਕੋਈ ਅਸੂਲ ਹੁੰਦੇ, ਕੋਈ ਕਾਨੂੰਨ ਹੁੰਦੇ ਆ ਕੋਈ, ਉਹਨਾਂ ਦੇ ਆਧਾਰ ਤੇ ਹੋਰ ਵੀ ਜਿਵੇਂ ਉਹਨਾਂ ਦੀ ਜਗ੍ਹਾ ਹੁੰਦੀ ਆ ਉਹਨਾਂ ਦਾ ਕਿਰਾਇਆ ਰੈਂਟ ਦਿੱਤਾ ਜਾਂਦਾ ਵਾ
ਹਾਂਜੀ। ਨਹੀਂ, ਅਸੀਂ ਪਹਿਲਾਂ ਬਜ਼ੁਰਗ ਥੋੜਾ ਚਿਰ ਦਿੰਦੇ ਰਹੇ ਆ, ਪਰ ਮੈਂ ਨਹੀਂ ਦਿੱਤਾ ਅਜੇ ਤੱਕ ਇਹਨਾਂ ਨੂੰ ਕੋਈ ਕਿਰਾਇਆ।
ਜੀ। ਕਾਰਨ ਕੀ ਸਮਝਦੇ ਹੋ ਜੀ?
ਕਾਰਨ ਕੋਈ ਮੈਂ ਨਾ ਉਹਦੇ ਨਾਲ ਅਲਾਟਮੈਂਟ ਕਰਾਈ ਆ, ਨਾ ਕਦੇ ਹੋਰ ਕਰਾਇਆ, ਬਸ ਸੰਗਤਾਂ ਦੇ ਨਾਲ ਸਹਿਯੋਗ ਦੇ ਨਾਲ ਹੀ ਚੱਲੀ ਜਾਂਦਾ।
ਮੁੜ ਤੋਂ ਹੀ ਤੁਹਾਡੇ ਪਿਤਾ ਜੀ ਦੇ ਨਾਂ ਤੇ ਚੱਲ ਆ ਰਹੀ ਹੈ ਅਲਾਟਮੈਂਟ ਇਹ?
ਹਾਂਜੀ ਹਾਂਜੀ ਹਾਂਜੀ।
ਰਾਜੂ ਜੀ, ਇਹ 15 ਸਾਲ ਤੋਂ ਮਾਨਯੋਗ ਅਦਾਲਤ ਦੇ ਵਿੱਚ ਕੇਸ ਚੱਲ ਰਿਹਾ, ਤੁਸੀਂ ਕੇਸ ਦੇ ਵਿੱਚ ਪੇਸ਼ ਹੋ ਗਏ ਸੀ?
ਇੱਕ ਦੋ ਵਾਰੀ ਮੈਂ ਗਿਆ ਜੀ ਤੇ ਪਰ ਮੈਨੂੰ ਕੋਈ ਚੰਗੀ ਜੀ ਗੱਲ ਲੱਗੀ ਨਹੀਂ ਇਹਦੇ ਦੀ, ਮੈਂ ਉਦੋਂ ਬਾਅਦ ਪਿੱਛੇ ਹਟ ਗਿਆ।
ਜੀ।
ਉਹ ਕਹਿੰਦੇ ਵੀ ਕੋਈ ਗੁਰਦੁਆਰੇ ਨੂੰ।
ਨਹੀਂ, ਕੋਰਟ ਕੇਸ ਇਹ ਕਿਹੜੀ ਜਗ੍ਹਾ ਤੇ ਚੱਲ ਰਿਹਾ ਸੀਗਾ ਜੀ?
ਇਹ ਆਪਣੇ ਜਗਰਾਉਂ ਹੀ ਚੱਲ ਰਿਹਾ।
ਲੋਅਰ ਕੋਰਟ ਦੇ ਵਿੱਚ।
ਹਾਂਜੀ ਹਾਂਜੀ।
ਇਸ ਤੋਂ ਬਾਅਦ ਸੈਸ਼ਨ ਕੋਰਟ ਗਿਆ ਹੋਊਗਾ ਕੇਸ?
ਪਤਾ ਨਹੀਂ ਜੀ ਮੈਨੂੰ, ਮੈਂ ਬਾਹਲਾ ਗਿਆ ਹੀ ਨਹੀਂ ਜੀ ਇਸ ਕੇਸ।
ਅੱਛਾ, ਇਸ ਤੋਂ ਬਾਅਦ ਤੁਸੀਂ ਕੋਈ ਕੋਰਟ ਦੇ ਵਿੱਚ ਅਪੀਲ ਦਰਜ ਕੀਤੀ ਹੈ?
ਨਾ ਨਾ ਨਾ, ਮੈਂ ਨਹੀਂ ਕੀਤੀ।
ਤੁਸੀਂ ਆਪਣੇ ਪਰਿਵਾਰ ਲਈ ਕੋਈ ਅਪੀਲ ਲਾਈ ਹੋਈ ਹੈ ਇਸ ਤੋਂ ਬਾਅਦ ਜਿਹੜਾ ਕੋਰਟ ਦਾ ਫੈਸਲਾ ਆਇਆ ਵੀ ਖਾਲੀ ਕਰਾਉਣ ਦੀ ਜਗ੍ਹਾ?
ਨਹੀਂ, ਨਾ, ਹੁਣ ਲਾਈ ਆ ਬੇਟੇ ਨੇ, ਪਹਿਲਾਂ ਨਹੀਂ ਲਾਈ ਕੋਈ।
ਅੱਛਾ ਜੀ, ਹੁਣ ਤੁਹਾਡੀ ਕੋਈ ਡੇਟ ਗਾਂਹ ਡੇਟ ਪਈ ਹੋਈ ਆ ਉਹਦੀ?
ਹਾਂਜੀ। ਨਹੀਂ ਨਹੀਂ, ਪਤਾ ਨਹੀਂ ਹਜੇ ਪੈਣੀ ਹੈ ਜਾਂ ਨਹੀਂ, ਪਾਈ ਹੈ ਜਾਂ ਨਹੀਂ ਪਾਈ, ਇੱਕ ਅੱਧੇ ਦਿਨ ਤੱਕ ਹੀ ਮਸਲਾ ਸੀ ਬਸ।
ਜੀ ਬਾਬਾ ਜੀ, ਮੈਂ ਤੇ ਇੱਕ ਹੋਰ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਮੁਸਲਮ ਭਾਈਚਾਰਾ ਸਾਡੇ ਲਈ ਬੜਾ ਰਿਸਪੈਕਟੇਬਲ ਹੈ ਤੇ ਆਲਵੇਜ਼ ਰਹੂਗਾ, ਕਿਉਂਕਿ ਮੈਂ ਦੱਸਣਾ ਚਾਹੁੰਦਾ ਕਿ ਅਗਰ ਇਹਨਾਂ ਨੇ ਸਾਡੇ ਧਰਮ ਦੇ ਲਈ ਹਾਅ ਦਾ ਨਾਰਾ ਮਾਰਿਆ ਸੀ ਤਾਂ ਅਸੀਂ ਵੀ ਹਾਅ ਦਾ ਨਾਰਾ ਆਲਵੇਜ਼ ਮਾਰਾਂਗੇ ਜਿੱਥੇ ਇਹ ਸਹੀ ਨੇ।
ਜੀ। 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 ਜੀ।
ਮੈਂ ਬੜੇ ਸਪਸ਼ਟ ਲਫ਼ਜ਼ਾਂ 'ਚ ਕਹਿ ਦੇਵਾਂ ਇੰਚ, ਅੱਧੀ ਇੰਚ ਵੀ ਅਗਰ ਜਗ੍ਹਾ ਸਾਡੀ ਹੁੰਦੀ, ਸਾਡੇ ਦਾਅਵੇ ਦੀ ਹੁੰਦੀ, ਅਸੀਂ ਛੱਡਦੇ ਨਹੀਂ ਸੀ।
ਜੀ।
ਅਗਰ ਇੰਚ ਵੀ ਜਗ੍ਹਾ ਅਗਰ ਸਾਡੀ ਨਹੀਂ ਹੈਗੀ, ਉਹਨਾਂ ਦੀ ਆ, ਤਾਂ ਸਾਡਾ ਕੋਈ ਦਾਅਵਾ ਨਹੀਂ। ਮਤਲਬ ਜਥੇਬੰਦੀਆਂ ਦੇ ਤੇ ਕੋਈ ਦਾਅਵਾ ਅਸੀਂ ਨਹੀਂ ਕਰਾਂਗੇ। ਮੁਸਲਮਾਨ ਭਾਈਚਾਰੇ ਦਾ ਮੈਂ ਰਿਣੀ ਆ ਕਿ ਬਰਗਾੜੀ ਮੋਰਚੇ ਤੋਂ ਬਾਅਦ ਇਹਨਾਂ ਨੇ ਮਲੇਰ ਕੋਟਲਾ ਸਾਰਾ ਜਾਮ ਕਰਤਾ ਸੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਦੁੱਖ ਮੰਨ ਕੇ।
ਜੀ।
ਹਮੇਸ਼ਾ ਸਾਡੇ ਨਾਲ ਖੜੇ ਆ। ਮਤਲਬ ਨਿਰਾਪੁਰਾ ਧੱਕੇਸ਼ਾਹੀ ਵਾਲਾ ਕੋਈ ਮਸਲਾ ਨਹੀਂ ਜਥੇਬੰਦੀ ਵੱਲੋਂ।
ਗੁਰੂ ਸਾਹਿਬ ਦਾ ਵੀ ਇਹੀ ਸਿਧਾਂਤ ਆ ਵੀ ਜਿਹੜੀ ਆਪਦੀ ਚੀਜ਼ ਆ ਉਸ ਤੇ ਹੀ ਹੁੰਦਾ ਬੰਦਾ ਹੱਕ।
ਉਹ ਤੇ ਦੇਖੋ, ਮੈਂ ਉਹ ਦੱਸ ਦਿਆਂ ਤੁਹਾਨੂੰ, ਮਹਾਰਾਜ ਕਹਿੰਦੇ ਨੇ ਗੁਰਬਾਣੀ 'ਚ, ਪਾਤਸ਼ਾਹ ਕਹਿੰਦੇ ਨੇ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ।
ਜੀ। ਜੀ। ਜੀ।
ਵੀ ਗੁਰੂ ਹਾਮੀ ਉਦੋਂ ਭਰੂਗਾ ਜਦੋਂ ਤੁਸੀਂ ਮੁਰਦਾ ਨਹੀਂ ਖਾਂਦੇ, ਕਿਸੇ ਦਾ ਹੱਕ ਨਹੀਂ ਖਾਂਦੇ।
ਜੀ, ਬਿਲਕੁਲ ਬਿਲਕੁਲ।
ਇਹ ਇੱਕ ਗੱਲ ਹੋਰ ਆ ਕਿ ਇਹ ਜੋ ਗੁਰਬਾਣੀ ਦੇ ਪਾਵਨ ਸਿਧਾਂਤ ਨੇ, ਉਹ ਸਾਨੂੰ ਸਾਡੇ ਜੀਵਨ ਤੇ ਲਾਗੂ ਕਰਨ ਨੂੰ ਕਹੇ ਨੇ ਗੁਰੂ ਸਾਹਿਬ ਨੇ।
ਜੀ।
ਅਗਰ ਅਸੀਂ ਉਹ
ਬਾਈ ਜੀ, ਵਕਫ ਬੋਰਡ ਦੇ ਵੱਲੋਂ ਤੁਸੀਂ ਆਪ ਕੇਸ ਲੜਦੇ ਆ ਇਸ ਜਗ੍ਹਾ ਦਾ?
ਮੈਂ ਪੰਜਾਬ ਵਕਫ ਬੋਰਡ ਵੱਲੋਂ ਆਥੋਰਾਈਜ਼ ਕੀਤਾ ਗਿਆ ਇਹ ਕੇਸ ਲੜਨ ਲਈ।
ਜੀ
ਮੈਂ ਐਜ਼ ਅ ਸਟੇਟ ਅਫਸਰ ਪੰਜਾਬ ਵਕਫ ਬੋਰਡ ਲੁਧਿਆਣਾ ਕੰਮ ਕਰਦਾ ਪਿਆ ਹੈਗਾ।
ਜੀ
ਇਹ ਪੰਜਾਬ ਵਕਫ ਬੋਰਡ ਦੀ ਜਗ੍ਹਾ, ਅਸੀਂ 10-12 ਸਾਲ ਪਹਿਲਾਂ ਇੱਥੇ ਕਿਹੜਾ ਕੇਸ ਕੀਤਾ ਵਾ, ਜੋ ਕਿ ਅਸੀਂ ਮਾਨਯੋਗ ਕੋਰਟ ਵੱਲੋਂ ਜਿੱਤ ਗਏ। ਹੁਣ ਇਹਨੂੰ ਕਿਹੜਾ ਹੈਗਾ ਖਾਲੀ ਕਰਾਉਣ ਲਈ ਕੋਰਟ ਵੱਲੋਂ ਆਰਡਰ ਹੋਏ ਨੇ ਪੁਲਿਸ ਦੀ ਸਹਾਇਤਾ ਨਾਲ, ਕਿਉਂਕਿ ਇੱਥੇ
ਜੀ। ਪਰਿਵਾਰ ਵੱਲੋਂ ਕੋਈ ਐਪਲੀਕੇਸ਼ਨ ਦਾਇਰ ਕੀਤੀ ਗਈ ਹੈ ਜੀ ਇਹਦੀ ਸਟੇ ਵਾਸਤੇ?
ਪਤਾ ਨਹੀਂ ਇਹਨਾਂ ਨੇ ਕੀਤੀ ਹੋਊਗੀ ਇੱਥੇ ਕਿਹੜਾ ਹੈਗਾ ਸਟੇ ਲਈ, ਪਤਾ ਲੱਗਿਆ ਇਹਨਾਂ ਨੇ ਕੀਤੀ ਸੀ, ਉਹ ਕਿਹੜਾ ਹੈਗਾ ਕੋਰਟ ਨੇ ਮੰਨੀ ਨਹੀਂ ਹੈਗੀ।
ਜੀ।
ਯਾਨੀ ਕਿ ਪਟੀਸ਼ਨ ਰੱਦ ਕਰ ਦਿੱਤੀ ਗਈ।
ਉਹ ਤਾਂ ਪਟੀਸ਼ਨ ਦਾ ਉਹ ਤਾਂ ਰੱਦ ਹੋਈ ਹੋਣੀ ਆ।
ਹਾਂ, ਉਹ ਪਟੀਸ਼ਨ ਰੱਦ ਕਰ।
ਇਸ ਤੋਂ ਬਾਅਦ ਤੁਹਾਡਾ ਅਗਲਾ ਕੀ ਕਦਮ ਹੋਊਗਾ ਜੀ?
ਅਸੀਂ ਦੇਖੋ ਜੀ, ਜੋ ਗੱਲ ਕਿਹੜਾ ਕਾਨੂੰਨ ਨਾਲ ਹੋਣੀ ਆ ਅਸੀਂ ਉਹੀ ਕਰਾਂਗੇ। ਅਸੀਂ ਜ਼ਬਰਦਸਤੀ ਨਹੀਂ ਕਰਨੀ, ਨਾ ਅਸੀਂ ਸਾਡਾ ਕੋਈ ਜ਼ਬਰਦਸਤੀ ਕਰਨ ਦਾ ਇਰਾਦਾ ਹੈਗਾ। ਕੋਰਟ ਵੱਲੋਂ ਆਰਡਰ ਆ, ਕੋਰਟ ਦੇ ਬੰਦੇ ਵੀ ਆਏ ਹੋਏ ਨੇ ਤੇ ਸਾਨੂੰ ਪੁਲਿਸ ਹੈਲਪ ਆ, ਜੋ ਇਹ ਕਹਿਣਗੇ ਅਸੀਂ ਇਸ ਤੋਂ ਉਸ ਤਰ੍ਹਾਂ ਕਰਾਂਗੇ।
ਜੀ ਜੀ
ਪਹਿਲਾਂ ਰਾਜੀਨਾਮੇ ਦੀ ਵੀ ਗੱਲ ਚੱਲੀ ਸੀ, ਰਾਜੀਨਾਮਾ ਨਹੀਂ ਸਿਰੇ ਚੜਿਆ।
ਉਹ ਸਾਡੇ ਕਿਹੜਾ ਹੈਗਾ ਆਪਣੇ ਸਾਡੇ ਕਿਹੜਾ ਭਾਈਚਾਰੇ ਵੱਲੋਂ ਹੁੰਦਾ ਥਾ, ਇਹ ਨਹੀਂ ਮੰਨੇ, ਇਹਨਾਂ ਦੀ ਮਰਜ਼ੀ ਜੀ।
ਜੀ।
ਠੀਕ ਹੈ ਜੀ, ਧੰਨਵਾਦ ਜੀ।
ਰਾਜੀਨਾਮੇ ਦੇ ਵਿੱਚ ਇਹਨਾਂ ਨੂੰ ਕੀ ਜਗ੍ਹਾ ਤੇ ਅਲਾਟਮੈਂਟ ਦੱਸੀ ਹੈ ਤੁਸੀਂ?
ਉਹ ਮੈਨੂੰ ਕਹਿੰਦਾ ਕਿਹੜਾ ਹੈਗਾ ਸਰ ਭਾਈਚਾਰੇ ਨਾਲ ਇਹਨਾਂ ਦੀ ਗੱਲ ਹੋਈ ਸੀ, ਕੀ ਦੇਣਾ ਸੀ ਕੀ ਨਹੀਂ ਦੇਣਾ ਸੀ, ਉਹਦਾ ਮੇਰੇ ਵੱਲੋਂ ਕੋਈ ਉਹ ਨਹੀਂ ਹੈਗਾ।
ਜੀ, ਓਕੇ, ਧੰਨਵਾਦ।
ਚਲੋ।